Aaj da Purusharth ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਸਮੇਂ ਅਨੁਸਾਰ ਤੁਹਾਡੀ ਅਵਸਥਾ ਇੱਕ ਰਸ ਹੋਣੀ ਚਾਹੀਦੀ ਹੈ। ਇਹ ਅਵਸਥਾ ਤਾਂ ਹੀ ਹੋਏਗੀ ਜਦੋਂ ਤੁਹਾਡੇ ਅੰਦਰ ਵੈਰਾਗਿਆ ਬਿਰਤੀ ਹੋਏਗੀ, ਅਰਥਾਤ ਇੱਕ ਲਗਨ ਹੋਏਗੀ ਕਿ ਹੁਣ ਘਰ ਵਾਪਸ ਪਰਮਧਾਮ ਜਾਣਾ ਹੈ। ਇਸ ਦੁਨੀਆ ਵਿੱਚ ਰਹਿੰਦਿਆਂ ਤੁਹਾਡੇ ਅੰਦਰ ਹਰ ਇੱਕ ਆਤਮਾ ਲਈ, ਉਹ ਕਿੰਨੀ ਵੀ ਅਪਕਾਰੀ ਹੋਵੇ, ਉਸ ਦੇ ਪ੍ਰਤੀ ਪ੍ਰੇਮ, ਪਿਆਰ, ਰਹਿਮ, ਕਲਿਆਣ ਦੀ ਭਾਵਨਾ ਹੋਣੀ ਚਾਹੀਦੀ ਹੈ। ਆਪਾਂ ਆਤਮਾ ਕਲਪ ਪਹਿਲੇ ਵੀ ਆਪਣਾ ਐਕੂਰੇਟ ਪਾਰਟ ਨਿਭਾ ਰਹੀ ਸੀ, ਹੁਣ ਵੀ ਨਿਭਾ ਰਹੀ ਹੈ। ਜਿਵੇਂ ਜਿਵੇਂ ਤੁਹਾਡੇ ਅੰਦਰ ਸ਼ਾਂਤੀ ਅਤੇ ਪਵਿੱਤਰਤਾ ਦੀ ਸ਼ਕਤੀ ਵਧੇਗੀ ਤਾਂ ਦੇਵਕੁਲ ਦੀਆਂ ਆਤਮਾ ਤੁਹਾਡੇ ਨੇੜੇ ਆਉਣਗੀਆਂ ਔਰ ਉਹ ਆਪਣੇ ਆਪ ਹੀ ਤੁਹਾਡੇ ਕੋਲ ਆਉਣ ਲੱਗ ਪੈਣਗੀਆਂ। ਅਤੇ ਜੋ ਆਤਮਾ ਦੇਰ ਬਾਅਦ ਆਉਣ ਵਾਲੀਆਂ ਹਨ, ਉਹ ਆਪਣੇ ਆਪ ਹੀ ਤੁਹਾਡੇ ਤੋਂ ਅਲੱਗ ਹੋਣ ਲੱਗ ਪੈਣਗੀਆਂ। ਉਹ ਆਪਣੇ ਸੰਸਕਾਰਾਂ ਦੇ ਅਧੀਨ ਹੀ ਆਪਣੇ ਆਪ ਤੋਂ ਵੱਖਰਾ ਮਹਿਸੂਸ ਕਰਨਗੀਆਂ। ਫਿਰ ਵੀ ਤੁਹਾਡੀਆਂ ਸ਼ੁਭ ਭਾਵਨਾ, ਸ਼ੁਭ ਕਾਮਨਾ ਨੂੰ ਦੇਖਦੇ ਹੋਏ ਉਹ ਅੰਦਰੋਂ ਮਹਿਸੂਸ ਕਰਨਗੀਆਂ, ਇਹ ਤਾਂ ਬਹੁਤ ਅੱਛੀ ਆਤਮਾਵਾਂ ਹਨ, ਅਸੀਂ ਉਹਨਾਂ ਤੋਂ ਵੱਖਰੇ ਹਾਂ। ਇਹ ਬਦਲਾਵ ਆਪਣੇ ਆਪ ਹੀ ਹੋਏਗਾ, ਤੁਹਾਨੂੰ ਇਸ ਲਈ ਕੁਝ ਸੋਚਣਾ ਨਹੀਂ ਹੈ। ਸਿਰਫ ਆਤਮਾ ਦੇ ਸੰਸਕਾਰਾਂ ਨੂੰ ਪਰਖ ਕੇ ਉਸ ਅਨੁਸਾਰ ਹੀ ਉਸ ਨਾਲ ਸੰਪਰਕ ਵਿੱਚ ਆਉਣਾ ਹੈ। ਭਾਵ ਪਹਿਲਾਂ ਤੋਂ ਹੀ ਉਸ ਦੇ ਸੰਸਕਾਰਾਂ ਨੂੰ ਜਾਣਦੇ ਹੋਏ ਵਰਤਮਾਨ ਵਿੱਚ ਰਹਿ ਕੇ ਸ਼ੁਭ ਭਾਵਨਾ, ਸ਼ੁਭ ਕਾਮਨਾ ਰੱਖਦੇ ਹੋਏ ਬਿੰਦੂ ਬਿੰਦੀ ਲਾਉਣੀ ਹੈ ਤੇ ਬਿੰਦੀ ਲਾ ਬਿੰਦੀ ਬਾਪ ਨਿਰੰਕਾਰੀ ਬਾਪ ਦੇ ਸੰਗ ਬੈਠ ਜਾਣਾ ਹੈ। ਇੱਕ ਵੀ ਸੰਕਲਪ ਉਹ ਕਿਸੇ ਵੀ ਆਤਮਾ ਦੇ ਪ੍ਰਤੀ ਗਲਤ ਨਹੀਂ ਸੋਚਣਾ, ਕਿਉਂਕਿ ਤੁਸੀਂ ਤਾਂ ਵਿਸ਼ਵ ਭਲਾਈ ਦੇ ਕੰਮ ਵਾਲੇ ਬੱਚੇ ਹੋ, ਵਿਸ਼ਵ ਕਲਿਆਣਕਾਰੀ ਹੋ। ਇਸ ਲਈ ਤੁਹਾਨੂੰ ਆਪਣੇ ਸੰਪਰਕ ਵਿੱਚ ਆਉਣ ਵਾਲੀਆਂ ਆਤਮਾ ਦਾ ਭਲਾ ਕਰਨਾ ਹੈ, ਤਦ ਹੀ ਸਾਰੇ ਵਿਸ਼ਵ ਦਾ ਭਲਾ ਹੋ ਸਕੇਗਾ। ਬੱਚੇ, ਬਸ ਤੁਹਾਨੂੰ ਨੌਲੇਜਫੁੱਲ ਬਣ ਕੇ ਆਪਣੇ ਉੱਪਰ ਧਿਆਨ ਰੱਖਣਾ ਹੈ, ਅਰਥਾਤ ਆਪਣੇ ਆਪ ਨੂੰ ਦੇਖਣਾ ਹੈ ਕਿ ਮੇਰਾ ਮਨ ਬੁੱਧੀ ਕਿੱਥੇ ਜਾ ਰਹਾ ਹੈ। ਫਿਰ ਪਾਵਰਫੁੱਲ ਬਣ ਕੇ ਬਾਪ ਨੂੰ ਆਪਣੇ ਸਾਥ ਮਹਿਸੂਸ ਕਰ ਮਨ ਬੁੱਧੀ ਨੂੰ ਡਾਇਰੈਕਸ਼ਨ ਦੇਕਰ ਫਿਰ ਪੁਰਸ਼ਾਰਥ ਕਰਨਾ ਹੈ। ਫਿਰ ਤੁਹਾਡੀ ਜਿੱਤ ਤਾਂ ਤੁਹਾਡੀ ਹੀ ਹੈ।
ਪ੍ਰੈਜ਼ੈਂਟ ਰਹਿਣ ਦਾ ਮਤਲਬ ਪਹਿਲਾਂ ਦਾ ਗੁਜ਼ਰਿਆ ਹੋਇਆ ਟਾਈਮ, ਇੱਕ ਪਲ, ਇੱਕ ਸੈਕਿੰਡ, ਉਹ ਵੀ ਪਾਸਟ ਹੈ ਔਰ ਜੋ ਆਉਣ ਵਾਲਾ ਦਿਨ ਹੈ, ਉਹ ਫਿਊਚਰ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।